ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਪਿੰਡ ਹਰਦੋ ਝੰਡੇ ਆ। ਸਵੇਰੇ ਸਵੇਰੇ ਜਿਹੜਾ ਵਾ ਇਹ ਜੀ ਸਟਾਰ ਦੇ ਸਾਹਮਣੇ ਆਪੋਜ਼ਿਟ ਸਾਈਡ ਤੇ ਟਰੱਕ ਲਿਆ। ਇੱਥੇ ਇੱਕ ਨੌਜਵਾਨ ਪਿਆ ਵਾ, ਕੀ ਨਾਂ ਲਈਦਾ, ਇੰਜੈਕਸ਼ਨ ਉਹਦੇ ਥੱਲੇ ਡਿੱਗੇ ਨੇ ਉੱਥੇ, ਕੀ ਨਾਂ ਦਾ, ਮੈਨੂੰ ਲੱਗਦਾ ਡੈਥ ਹੋ ਚੁੱਕੀ ਆ ਉਹਦੀ। ਔਰ ਕਾਫੀ ਦੇਰ ਹੋਈ ਪੁਲਿਸ ਨੂੰ ਫੋਨ ਕੀਤਾ ਆਪਾਂ, ਅੱਧਾ ਘੰਟਾ ਹੋ ਗਿਆ ਵਾ, ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ, ਆਉਣ ਡਏ ਨੇ। ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ। ਮੈਨੂੰ ਲੱਗਦਾ 25-26 ਸਾਲ ਤੋਂ ਘੱਟ ਉਮਰ ਦਾ ਬੱਚਾ ਵਾ ਔਰ ਇੱਥੇ ਪਿਆ ਵਾ, ਮਤਲਬ ਕੀੜਿਆਂ ਮਕੌੜਿਆਂ ਵਾਂਗੂ।
ਲੱਗਦਾ ਹੈ ਲਾਗੇ ਚਾਗੇ ਦਾ, ਪਿੰਡ ਦਾ ਕਿਤੇ ਦਾ?
ਬੜੇ ਲੋਕਾਂ ਨੂੰ ਆਪਾਂ ਫੋਟੋਆਂ ਫਾਟੋਆਂ ਪਾਈਆਂ ਵਾ, ਇੱਥੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ, ਹਾਲ ਤੱਕ ਇਹ ਪਛਾਣ 'ਚ ਨਹੀਂ ਆਇਆ। ਤਾਂ ਹੀ ਆਪਾਂ ਖੜੇ ਆ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ, ਜੇ ਆਪਾਂ ਉਸ ਤੋਂ ਬਾਅਦ ਜਿਹੜੀ ਇਹਦੀ ਜੇਬਾਂ ਦੀ ਤਲਾਸ਼ੀ ਵਗੈਰਾ ਲਈ ਜਾਊ, ਆਧਾਰ ਕਾਰਡ ਜੋ ਮਿਲੂਗਾ ਇਹਦੇ ਕੋਲ, ਉਹ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਵਾ।
ਲੱਗਦਾ ਹੈ ਮੌਤ ਕਿਵੇਂ ਹੋ ਗਈ?
ਤੇ ਇੰਜੈਕਸ਼ਨ ਪਏ ਨੇ ਲਾਗੇ, ਦਿਖਾਈ ਦੇ ਰਿਹਾ, ਜੋ ਪ੍ਰੀਲਿਮਿਨਰੀ ਐਵੀਡੈਂਸ ਆ, ਉਹ ਤੋਂ ਇਹ ਦਿਖਾਈ ਦੇ ਰਿਹਾ ਕਿ ਇੰਜੈਕਸ਼ਨ ਨਾਲ ਦੀ ਡੈਥ ਹੋਈ ਆ। ਦੋ ਇੰਜੈਕਸ਼ਨ ਲਾਗੇ ਪਏ ਆ, ਇੱਕ ਲੱਗਾ ਵਾ ਤੇ ਇੱਕ ਜਿਹੜਾ ਉਤਰਾ ਖਾਲੀ ਪਿਆ ਵਾ।
ਕਿੰਨੇ ਵਜੇ ਪਤਾ ਲੱਗਾ ਸੀ ਤੁਹਾਨੂੰ?
ਇਹ ਮੈਨੂੰ ਪਤਾ ਲੱਗਾ ਕੋਈ 8:30, 8 ਵਜੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ। ਜਿਹੜੇ ਸੈਰ ਕਰਦੇ ਬੰਦੇ, ਉਹਨਾਂ ਵੇਖਿਆ, ਕੋਈ ਰਾਹੀਗੀਰ ਜਾਣ ਡਿਆ, ਦੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ। ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕੀ ਨਾਲ ਦਾ ਕਿ ਵੀ ਆਓ ਇੱਥੇ ਆਹ ਗੱਲ ਆ, ਤੇ ਪਰ ਹਾਲ ਤੱਕ ਆਇਆ ਕੋਈ ਨਹੀਂਗਾ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਜੀ, ਪਿੰਡ ਹਰਦੋ ਝੰਡੇ ਜੀ।
ਕੀ ਦੇਖਿਆ ਸਵੇਰੇ ਅੱਜ?
ਅਸੀਂ ਨਾ ਹੁਣੇ ਸਾਨੂੰ ਪਤਾ ਲੱਗਾ, ਫੋਨ ਕੀਤਾ ਇੱਥੋਂ ਵੀ ਇੱਥੇ ਇੱਕ ਮੁੰਡਾ ਵਾ ਕੋਈ 20-25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ। ਤੇ ਅਸੀਂ ਉੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ, ਤਾਂ ਸਾਡੇ 'ਚ ਕੋਈ ਪਛਾਣ 'ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ। ਤੇ ਟੀਕੇ ਪਏ ਨੇ ਲਾਗੇ, ਪਾਣੀ ਦੀ ਬੋਤਲ ਵੀ ਪਈ ਆ, ਇੱਕ ਟੀਕਾ ਉਹਨੇ ਲਾ ਲਿਆ ਵਾ ਤੇ ਇੱਕ ਟੀਕਾ ਉੱਦਾਂ ਹੀ ਭਰਿਆ ਪਿਆ ਜੇ।